ਕੀ ਤੁਸੀਂ ਵੀ ਆਪਣੇ ਜੀਵਨ ਦੇ ਵਿੱਚ ਨਿਰਾਸ਼ ਹੋ ਚੁੱਕੇ ਹੋ? ਤੁਸੀਂ ਵੀ ਬਹੁਤ ਜ਼ਿਆਦਾ ਹਤਾਸ਼ ਹੋ, ਉਦਾਸ ਹੋ, ਤੇ ਤੁਸੀਂ ਵੀ ਕਿਤੇ ਇਹ ਵਾਲੀ ਗਲਤੀ ਤਾਂ ਨਹੀਂ ਕਰ ਰਹੇ? ਕਿਹੜੀ ਗਲਤੀ? ਸੰਗਤ। ਕਿ ਤੁਸੀਂ ਵੀ ਇਹੋ ਜਿਹੇ ਲੋਕਾਂ ਦੇ ਵਿੱਚ ਤੇ ਨਹੀਂ ਘਿਰੇ ਹੋਏ? ਤੁਸੀਂ ਵੀ ਕਿਤੇ ਇਹੋ ਜਿਹੇ ਲੋਕਾਂ ਦਾ ਸਾਥ ਤੇ ਨਹੀਂ ਕੀਤਾ ਹੋਇਆ ਜਿਹੜੇ ਆਪ ਹੀ ਜ਼ਿੰਦਗੀ ਦੇ ਵਿੱਚ ਨਿਰਾਸ਼ ਹੈ, ਪਰੇਸ਼ਾਨ ਹੈ? ਬਿਲਕੁਲ, ਸੰਗਤ ਦਾ ਸਾਡੇ ਜੀਵਨ ਦੇ ਵਿੱਚ ਬਹੁਤ ਵੱਡਾ ਪ੍ਰਭਾਵ ਪੈਂਦਾ ਹੈ, ਪਰ ਅਸੀਂ ਕਦੇ ਇਸ ਚੀਜ਼ ਨੂੰ ਗਹਿਰਾਈ ਨਾਲ ਸੋਚਦੇ ਹੀ ਨਹੀਂ ਹਾਂ ਤੇ ਅਸੀਂ ਉਹੋ ਜਿਹੀ ਸੰਗਤ ਛੱਡਦੇ ਵੀ ਨਹੀਂ। ਆਓ ਇਸ ਨੂੰ ਆਪਾਂ ਸੰਸਾਰਿਕ ਉਦਾਹਰਣ ਨਾਲ ਪਹਿਲਾਂ ਸਮਝ ਲੈਂਦੇ ਹਾਂ, ਫਿਰ ਗੁਰਬਾਣੀ ਵਿੱਚੋਂ ਵੀ ਅਸੀਂ ਐਗਜ਼ਾਮਪਲ ਲੈ ਲਵਾਂਗੇ। ਮੰਨ ਲਓ ਕੋਈ ਬੱਚਾ ਪੜ੍ਹਾਈ ਦੇ ਵਿੱਚ ਬਹੁਤ ਜ਼ਿਆਦਾ ਅੱਛਾ ਨਹੀਂ ਹੈ, ਪਰ ਕਲਾਸ ਦੇ ਵਿੱਚ ਜਿਹੜੇ ਚਾਰ ਬੱਚੇ ਹੁਸ਼ਿਆਰ ਨੇ, ਜੇ ਉਹ ਬੱਚਾ ਉਹਨਾਂ ਦਾ ਗਰੁੱਪ ਜੁਆਇਨ ਕਰ ਲਵੇ, ਉਹਨਾਂ ਦੀ ਸੰਗਤ ਕਰੇ, ਤਾਂ ਹੌਲੀ ਹੌਲੀ ਉਹ ਬੱਚਾ ਵੀ ਤੇਜ਼ ਹੋ ਹੀ ਜਾਏਗਾ ਪੜ੍ਹਾਈ ਦੇ ਵਿੱਚ, ਉਸ ਨੂੰ ਵੀ ਪੜ੍ਹਾਈ ਚੰਗੀ ਲੱਗੇਗੀ। ਜਾਂ ਮੰਨ ਲਓ ਚਾਰ ਬੰਦੇ ਚੋਰ ਨੇ, ਚੋਰੀ ਕਰਦੇ ਨੇ, ਤੁਸੀਂ ਨਹੀਂ ਕਰਦੇ, ਪਰ ਤੁਸੀਂ ਇਹੋ ਜਿਹੇ ਚਾਰ ਬੰਦਿਆਂ ਨੂੰ ਆਪਣਾ ਦੋਸਤ ਬਣਾ ਲਿਆ, ਉਹਨਾਂ ਦੀ ਸੰਗਤ ਕਰ ਲਈ, ਉਹਨਾਂ ਦੇ ਨਾਲ ਦੋਸਤੀ ਪਾ ਲਈ, ਤਾਂ ਯਕੀਨ ਜਾਣਿਓ ਤੁਸੀਂ ਵੀ ਚੋਰ ਬਣ ਹੀ ਜਾਓਗੇ। ਜੇ ਚੋਰ ਨਹੀਂ ਵੀ ਬਣਦੇ ਤੇ ਤੁਹਾਨੂੰ ਵੀ ਵਲ ਛਲ ਪਾਣੇ, ਚੋਰੀ ਕਰਨ ਦੇ ਤਰੀਕੇ ਆ ਹੀ ਜਾਣਗੇ। ਜੇ ਚਾਰ ਬੰਦੇ ਨਸ਼ੇ ਕਰਨ ਵਾਲੇ ਆ, ਤੁਸੀਂ ਨਹੀਂ ਕਰਦੇ, ਤੁਸੀਂ ਉਹ ਨਸ਼ੇ ਕਰਨ ਵਾਲਿਆਂ ਦੀ ਸੰਗਤ ਜੁਆਇਨ ਕਰ ਲਓ, ਤੁਸੀਂ ਵੀ ਨਸ਼ੇ ਕਰਨ ਲੱਗ ਪਵੋਗੇ। ਜੇ ਨਸ਼ੇ ਨਹੀਂ ਵੀ ਕਰਦੇ ਤਾਂ ਤੁਹਾਨੂੰ ਵੀ ਨਸ਼ਾ ਕਰਨਾ ਜਾਇਜ਼ ਲੱਗਣ ਲੱਗ ਪਵੇਗਾ। ਮੰਨ ਲਓ ਚਾਰ ਬੰਦੇ ਜਿਮ ਜਾਂਦੇ ਨੇ, ਉਹਨਾਂ ਦੀ ਅੱਛੀ ਹੈਲਥ ਹੈ, ਅੱਛੀ ਫਿਟਨੈਸ ਹੈ, ਪਰ ਤੁਸੀਂ ਨਹੀਂ ਕਰਦੇ, ਪਰ ਜੇਕਰ ਤੁਸੀਂ ਉਹਨਾਂ ਦੀ ਸੰਗਤ ਕਰੋਗੇ ਤਾਂ ਤੁਸੀਂ ਵੀ ਹੈਲਥ ਕੌਨਸ਼ੀਅਸ ਹੋ ਹੀ ਜਾਵੋਗੇ। ਇਸੇ ਤਰੀਕੇ ਨਾਲ ਜੇ ਚਾਰ ਬੰਦੇ ਨਾਮ ਧਿਆਉਣ ਵਾਲੇ ਨੇ, ਪਰਮੇਸ਼ਰ ਨਾਲ ਜੁੜੇ ਹੋਏ ਨੇ, ਤੁਹਾਨੂੰ ਪਰਮੇਸ਼ਰ ਚੰਗਾ ਨਹੀਂ ਲੱਗਦਾ, ਤੁਹਾਨੂੰ ਨਾ ਉਹਨਾਂ ਦੀ ਗੱਲਾਂ ਬਾਤਾਂ ਚੰਗੀਆਂ ਲੱਗਦੀਆਂ ਨੇ, ਪਰ ਜੇਕਰ ਤੁਸੀਂ ਉਹਨਾਂ ਚਾਰ ਬੰਦਿਆਂ ਦੇ ਗਰੁੱਪ ਵਿੱਚ ਚਲੇ ਜਾਓਗੇ, ਉਹਨਾਂ ਨੂੰ ਜੁਆਇਨ ਕਰ ਲਵੋਗੇ, ਉਹਨਾਂ ਦੀ ਸੰਗਤ ਕਰੋਗੇ, ਤਾਂ ਤੁਹਾਨੂੰ ਵੀ ਪਰਮੇਸ਼ਰ ਦਾ ਨਾਮ ਚੰਗਾ ਲੱਗੇਗਾ। ਤੁਸੀਂ ਵੀ ਪਰਮੇਸ਼ਰ ਦੀ ਰਮਜ਼ਾਂ ਨੂੰ ਸਮਝਣਾ ਸ਼ੁਰੂ ਕਰੋਗੇ। ਹੁਣ ਗੁਰਬਾਣੀ ਦੇ ਵਿੱਚ ਗੁਰੂ ਸਾਹਿਬ ਜੀ ਸਮਝਾਉਂਦੇ ਨੇ, ਗਨਿਕਾ ਵਰਗੀ ਪਾਪਣ ਜਿਹੜੀ ਕਿ ਇੱਕ ਪ੍ਰੋਸਟੀਟਿਊਟ ਸੀ, ਉਹਦਾ ਵੀ ਤਾਂ ਉଦ୍ਧਾਰ ਹੋਇਆ। ਕਦੋਂ? ਜਦੋਂ ਉਸਨੂੰ ਸਾਧੂ ਮਿਲਿਆ, ਸਾਧੂ ਨੇ ਤੋਤਾ ਦਿੱਤਾ, ਉਸਨੇ ਤੋਤਾ ਦੀ ਸੰਗਤ ਕੀਤੀ। ਇੱਕ ਰਮਜ ਸੀ, ਇੱਕ ਟੈਕਨੀਕ ਸੀ ਸਾਧੂ ਦੀ, ਉਸ ਗਨਿਕਾ ਨੂੰ ਉਸ ਕਿਚੜ ਦੇ ਵਿੱਚੋਂ ਬਾਹਰ ਕੱਢਣ ਦੀ। ਕਹਿੰਦੇ, ਸੰਗਤ ਕਾ ਗੁਣ ਬਹੁਤ ਅਧਿਕਾਈ, ਪੜ ਸੂਆ ਗਨਕ ਉਧਾਰੇ। ਹੋਰ ਗੁਰਬਾਣੀ ਗੁਰੂ ਦੇ ਵਿੱਚ ਸਮਝਾਇਆ, ਕਹਿੰਦੇ, ਸਤਸੰਗਤਿ ਮਿਲੈ ਤ ਦਿੜਤਾ ਆਵੈ, ਹਰਿ ਰਾਮ ਨਾਮਿ ਨਿਸਤਾਰੇ। ਕਿਉਂਕਿ ਸੰਗਤ ਦੇ ਨਾਲ ਕੀ ਹੁੰਦਾ, ਸਾਡੇ ਅੰਦਰ ਦ੍ਰਿੜਤਾ ਆਉਂਦੀ ਹੈ। ਹੁਣ ਇਹ ਗੱਲ ਤੁਸੀਂ ਆਪ ਵਿਚਾਰਨੀ ਹੈ ਕਿ ਤੁਹਾਡੀ ਸੰਗਤ ਕਿਹੋ ਜਿਹੀ ਹੈ। ਜੇ ਤੁਹਾਡੀ ਸੰਗਤ ਗਲਤ ਹੈ ਤਾਂ ਤੁਹਾਨੂੰ ਉਹ ਸੰਗਤ ਛੱਡਣੀ ਪਵੇਗੀ, ਜੇਕਰ ਤੁਸੀਂ ਸੁਖੀ ਹੋਣਾ ਚਾਹੁੰਦੇ ਹੋ, ਸਕਸੈਸ ਹੋਣਾ ਚਾਹੁੰਦੇ ਹੋ ਆਪਣੀ ਲਾਈਫ ਦੇ ਵਿੱਚ।